ਤੇ ਤੁਹਾਡੀ ਬੱਸ ਨੂੰ ਕੀ ਨੁਕਸਾਨ ਪਹੁੰਚਾਇਆ, ਪਹਿਲਾਂ ਦੱਸੋ।
ਪਹਿਲਾਂ ਤਾਂ ਇਹ ਕਹਿੰਦਾ ਬੈਟਰਾ ਖੋਲ੍ਹ ਕੇ ਲੈ ਗਏ। ਠੀਕ ਹੈ, ਨਵਾਂ ਬੈਟਰਾ ਰਖਾਇਆ ਸੀਗਾ, 2 ਦਿਨ ਹਜੇ, 2 ਮਹੀਨੇ ਪਹਿਲਾਂ ਹੀ ਰਖਾਇਆ ਸੀਗਾ।
ਅੱਛਾ ਜੀ।
ਤੇ ਉਹ ਤੋਂ ਬਾਅਦ ਫਿਰ ਪ੍ਰੈਸ਼ਰ ਜੱਕ ਸੀਗਾ, ਇੱਕ ਗੱਡੀ 'ਚ ਕੈਮਰਾ ਲੱਗਾ ਸੀ, ਡੀਜ਼ਲ ਦੀ ਟੈਂਕੀ ਭਰਾ ਖੜ੍ਹੀ ਕੀਤੀ, ਉਹ ਵੀ ਪੈਪ ਪੂਪ ਵੱਢ ਗਏ ਤਾਂ ਉਹ ਵੀ ਸਾਰਾ ਸ਼ੀਸ਼ਾ ਵੀ ਤੋੜਿਆ।
ਠੀਕ। ਅੱਛਾ। ਸ਼ੀਸ਼ਾ ਵਗੈਰਾ ਵੀ ਤੋੜਿਆ?
ਇਹ ਆਪਣਾ ਟਰੱਕ ਯੂਨੀਅਨ ਕੰਮ ਕਰਦਾ ਇਹ।
ਅੱਛਾ ਜੀ, ਉਹ ਤੁਹਾਡੀ ਮਦਦ ਲਈ ਗਿਆ ਨਾ?
ਹਾਂ, ਉਹ ਮਦਦ ਲਈ ਗਿਆ ਸਾਡੇ, ਮਦਦ ਲਈ ਗਿਆ ਅਤੇ ਬਾਅਦ ਦੇ ਵਿੱਚ ਜਦ ਫੜ ਫੁੜ ਲਿਆਂਦਾ ਅਤੇ ਫਿਰ ਉਹਨੇ ਚੋਰ ਪਹਿਲਾਂ ਮੰਨਦਾ ਨਹੀਂ ਸੀ, ਮੰਨਦਾ ਵੀ ਨਹੀਂ ਸੀ ਵੀ ਮੈਂ ਚੋਰੀ ਕੀਤੀ ਆ।
ਅੱਛਾ ਜੀ।
ਬਾਅਦ 'ਚੋਂ ਕਹੀ ਵੀ ਜਾਂਦਾ ਤੁਹਾਨੂੰ ਇਹ ਰਿਕਵਰੀ ਮੈਂ ਕਰਕੇ ਦੇ ਦਿੰਦਾ।
ਅੱਛਾ, ਉੱਦਾਂ ਕਹਿੰਦਾ ਸੀ ਮੈਂ ਚੋਰੀ ਨਹੀਂ ਕੀਤੀ, ਪਰ ਕਹਿੰਦਾ ਤੁਹਾਨੂੰ ਮੈਂ ਦੇ ਦੇ ਓਕੇ।
ਹਾਂ, ਰਿਕਵਰੀ ਦੇ ਦਿੰਦਾ ਤੁਹਾਨੂੰ ਮੈਂ, ਤੁਹਾਨੂੰ ਤੁਹਾਡੇ ਬੈਟਰੀ ਮਿਲ ਜੂਗੇ।
ਅੱਛਾ,
ਹੈਂ, ਮੈਂ ਕਿਹਾ ਠੀਕ ਆ, ਸਾਡੇ ਬੈਟਰੀ ਸਾਨੂੰ ਭਾਈ ਦੇ ਦੇ ਅਸੀਂ।
ਮਤਲਬ ਆਪਾਂ ਗੱਲ ਸਮਝੀਏ ਚੋਰ ਕਿੰਨੇ ਸ਼ੈਤਾਨ ਆ। ਇਹਨਾਂ ਨੂੰ ਕਹਿੰਦਾ ਭਾਈ ਸਾਹਿਬ ਨੂੰ, ਮੈਂ ਤੁਹਾਡਾ ਬੈਟਰਾ ਚੋਰੀ ਨਹੀਂ ਕੀਤਾ, ਪਰ ਤੁਹਾਨੂੰ ਤੁਹਾਡਾ ਬੈਟਰਾ ਮਿਲ ਜੂਗਾ।
ਹਾਂ, ਬੈਟਰਾ ਮਿਲ ਜੂਗਾ।
ਇਹਦਾ ਮਤਲਬ ਕੀ ਹੈ?
ਮਤਲਬ ਤਾਂ ਹੁਣ ਉਹ ਜਾਣੇ ਰੱਬ ਜਾਣੇ।
ਬੈਟਰੀ ਉਹ ਚੋਰੀ ਕਰਕੇ ਲਿਆ, ਉਹਨੇ ਤੁਹਾਨੂੰ ਇਹ ਨਹੀਂ ਦੱਸਿਆ ਕਿ ਤੁਹਾਡੀ ਬੈਟਰੀ ਕਿੱਥੋਂ ਕਿਹਨੂੰ ਵੇਚੀ ਹੈ, ਕਿੱਥੇ ਆ?
ਨਸ਼ੇ 'ਚ ਤਾਂ ਜੀ ਇੰਨਾ ਆ, ਉਹ ਥੱਪੜਾਂ ਦੀ ਮਾਰ ਉਹਨੂੰ ਪਤਾ ਲੱਗਣ ਡਈ ਵੀ ਉਹ ਥੱਪੜ ਥੁੱਪੜ ਪੈਂਦੇ ਤਾਂ ਵੀ ਨਹੀਂ ਪਤਾ ਲੱਗਦਾ ਵੀ ਹਾਂ ਵੀ ਉਹਦੇ ਪੈਂਦੇ ਆ ਕਿ ਨਹੀਂ ਪੈਂਦੇ। ਉਹ ਤਾਂ ਪੁਲਿਸ ਵਾਲਿਆਂ ਨੇ ਕੁੱਟਿਆ ਉਹਨਾਂ ਦੇ, ਉਹ ਤਾਂ ਆਪਣੀ ਮਾਂ ਨੂੰ ਵੀ ਜਾਂਦਾ ਹੋਇਆ ਕਹਿਣ ਲੱਗਾ ਪੁਲਿਸ ਵਾਲੇ ਲੈ ਗਏ, ਮੰਮੀ ਮਗਰ ਰੋਟੀ ਲੈ ਕੇ ਆ ਜਾ।
ਇਹਦੀ ਗੱਲ ਕਰ ਰਹੇ ਸੀਗੇ, ਕਿੰਨੀ ਕੁ ਦੇਰ ਤੋਂ ਇਹਨੇ ਇੱਥੇ ਜਿਹੜੀ ਦੁਕਾਨ ਖੋਲੀ ਹੋਈ ਹੈ?
ਹਾਂਜੀ। ਹਾਂਜੀ, ਪਹਿਲਾਂ ਇਹ ਮੂਸਾਪੁਰ ਰੋਡ 'ਤੇ ਹੁੰਦਾ ਸੀਗਾ ਇਹ, ਉਸ ਤੋਂ ਬਾਅਦ ਇਹ ਰਾਹੋਂ ਰੋਡ 'ਤੇ ਆਇਆ। ਹਾਂਜੀ, ਸੁਣਨੇ ਵਿੱਚ ਤਾਂ ਇਹੀ ਆਇਆ ਹੈ ਕਿ ਇਹ ਜਗ੍ਹਾ ਖਰੀਦ ਚੁੱਕਾ ਆ। ਇਸ ਵੇਲੇ ਉਹ ਆਪਣੀ ਜਗ੍ਹਾ 'ਤੇ ਬਿਜ਼ਨਸ ਕਰਦਾ ਪਿਆ ਹੈ।
ਅੱਛਾ, ਪਹਿਲਾਂ ਕਿਰਾਏ ਤੇ ਕੰਮ ਖੋਲਿਆ ਔਰ ਇੰਨੀ ਕੁ ਬੱਚਤ ਕਰ ਲਈ ਇੱਕ ਸਾਲ 'ਚ ਕਿ ਆਪਣੀ ਜਗ੍ਹਾ ਲੈ ਲਈ।
ਹਾਂਜੀ। ਹਾਂਜੀ ਹਾਂ।
ਇਹੀ ਕਰਨ ਜੀ ਪੁਲਿਸ ਵਾਲੇ।
ਪੁਲਿਸ ਵਾਲੇ ਹੀ ਕਰਨ ਨਾ, ਕਿਉਂਕਿ ਚੋਰਾਂ ਦੀ ਤਾਂ ਉਹੀ ਗੱਲ ਆ, ਕਹਿੰਦਾ ਮਰਿਆ ਨਹੀਂ ਆਕੜਿਆ ਆ, ਹੈ ਆਕੜਿਆ ਆ।
ਹਾਂਜੀ ਹਾਂਜੀ, ਚੋਰਾਂ ਦੇ ਇਹੀ ਡਰ। ਹਾਂਜੀ ਹਾਂ, ਮਰਿਆ ਨਹੀਂ ਆਕੜਿਆ, ਉਹ ਕੰਮ ਹੈ, ਇਹਦੇ ਨਹੀਂ ਇਹਦਾ ਕੱਢ ਕੇ ਉੱਧਰ ਦੇ ਦਿੱਤਾ, ਉੱਧਰ ਕਰ।
ਹਾਂ,
ਸਾਡੀ ਤਾਂ ਇਹ ਮੈਡਮ 'ਤੇ ਉਮੀਦ ਆ, ਮੈਡਮ ਨੇ ਭਰੋਸਾ ਦਿੱਤਾ ਸਾਨੂੰ।
SHO ਸਾਹਿਬ ਤੇ ਕੀ ਕਿਹਾ ਮੈਡਮ ਨੇ ਤੁਹਾਨੂੰ?
ਹਾਂਜੀ, ਇਹ ਮੈਡਮ ਕਹਿੰਦੇ ਵੀ ਗੂਗਲ ਤੋਂ ਤਸੱਲੀ ਰੱਖੋ ਵੀ ਬੰਦੇ ਫੜੀ ਜਾਂਦੇ ਅਸੀਂ, ਵੀ ਅਸੀਂ ਕਰ ਦਿੰਦੇ, ਤੁਹਾਡਾ ਹੱਲ ਹੋ ਜਾਊਗਾ।
ਅੱਛਾ, ਉਹਦੀ ਨਿਸ਼ਾਨਦੇਹੀ ਤੇ ਇੱਕ ਤਾਂ ਮੌਜੂਦਾ ਹਾਲਾਤ ਦਾ ਬੁੱਤ ਕਾਣਾ, ਦੂਜਾ ਅੱਖ ਵਿੱਚ ਪੈ ਗਿਆ ਏ ਕਣ ਮੀਆਂ। ਚੋਰ ਫੜਨਾ ਬਹੁਤਾ ਔਖਾ ਨਹੀਂ ਹੈ, ਚੋਰ ਫੜਿਆ ਜਾਂਦਾ ਹੈ ਜੇ ਚੋਰ ਫੜਨ ਦਾ ਹੋਵੇ ਮਨ ਮੀਆਂ, ਜੇ ਚੋਰ ਫੜਨ ਦਾ ਹੋਵੇ ਮਨ ਮੀਆਂ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਚੋਰਾਂ ਦੀ ਤਾਦਾਦ ਬਹੁਤ ਵੱਧ ਗਈ ਹੈ ਔਰ ਚੋਰਾਂ ਕਰਕੇ ਲੋਕ ਬਹੁਤ ਪਰੇਸ਼ਾਨ ਹਨ। ਖਾਸ ਕਰਕੇ ਉਹ ਲੋਕ ਪਰੇਸ਼ਾਨ ਹਨ ਜਿਹੜੇ ਬਹੁਤ ਮਿਹਨਤੀ ਹੈ, ਜਿਹੜੇ ਦਿਨ ਰਾਤ ਇੱਕ ਕਰਕੇ ਬੜੀ ਮੁਸ਼ਕਿਲ ਨਾਲ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੇ ਆ। ਐਤਵਾਰ ਨੂੰ ਅਸੀਂ ਤੁਹਾਡੇ ਅੱਗੇ ਵੀਡੀਓ ਪੇਸ਼ ਕੀਤੀ ਸੀ ਕਿ ਗੜ੍ਹਸ਼ੰਕਰ ਰੋਡ ਤੇ ਹੀਰ ਮਾਰਕੀਟ ਦੇ ਨੇੜੇ ਚੋਰਾਂ ਨੇ ਇੱਕ ਟਰੱਕ ਵਿੱਚੋਂ, ਖੜੇ ਟਰੱਕ ਵਿੱਚੋਂ ਬੈਟਰਾ ਕੱਢ ਲਿਆ ਸੀ। ਇਹੋ ਜਿਹਾ ਹੀ ਇੱਕ ਵਾਕਿਆ ਚੋਰ ਇੱਕ ਅੱਧੇ ਦਿਨ ਬਾਅਦ ਫਿਰ ਕਰਦੇ ਆ, ਮੰਗਲਵਾਰ ਦੀ ਰਾਤ ਨੂੰ ਕਰਦੇ ਆ। ਸਾਡੇ ਨਾਲ ਸੁਖਜਿੰਦਰ ਵੀਰ ਜੀ ਮੌਜੂਦ ਆ। ਇਹਨਾਂ ਦੀ ਸਕੂਲ ਬੱਸ ਆ ਜਿਹੜੀ ਇਹਨਾਂ ਨੇ ਕਿਸੇ ਸਕੂਲ ਦੇ ਨਾਲ ਅਟੈਚ ਕੀਤੀ ਆ, ਉਹਦੇ ਵਿੱਚੋਂ ਬੈਟਰੀ ਵੀ ਕੱਢ ਲੈਂਦੇ ਆ, ਨੁਕਸਾਨ ਵੀ ਕਰਦੇ ਆ। ਪਰ ਇਹਨਾਂ ਨੇ ਉਹ ਕੰਮ ਕੀਤਾ, ਜਦ ਬੰਦਾ ਸਾਰੇ ਪਾਸੇ ਤੋਂ ਹਾਰ ਜਾਂਦਾ ਫਿਰ ਇੱਕੋ ਕੰਮ ਰਹਿੰਦਾ, ਉਹ ਕੰਮ ਹੁੰਦਾ ਕੋਸ਼ਿਸ਼। ਇਹਨਾਂ ਨੇ ਕੋਸ਼ਿਸ਼ ਕੀਤੀ, ਚੋਰ ਫੜ ਲਏ। ਉਸ ਤੋਂ ਬਾਅਦ ਕਹਾਣੀ ਵਿੱਚ ਕੀ ਕੀ ਟਵਿਸਟ ਆਏ ਸਾਰੇ ਇਹਨਾਂ ਤੋਂ ਜਾਣਦੇ ਆ, ਲੇਕਿਨ ਇਹ ਪੂਰੀ ਤਹਿ ਤੱਕ ਗਏ ਆ।
ਸੁਣਨ ਵਿੱਚ ਇਹ ਵੀ ਆਇਆ ਕਿ ਚੋਰ ਇਹਨਾਂ ਨੇ ਚੋਰ ਤੱਕ ਪਹੁੰਚ ਕੀਤੀ, ਉਸ ਤੋਂ ਬਾਅਦ ਚੋਰ ਨੂੰ ਪੁਲਿਸ ਦੇ ਕੋਲ ਵੀ ਫੜਾਇਆ, ਲੇਕਿਨ ਇਹ ਪੂਰੀ ਡੂੰਘਾਈ ਤੱਕ ਗਏ ਆ ਕਿ ਬੈਟਰੀਆਂ ਚੱਕ ਕੇ ਕਿੱਥੇ ਵੇਚੀਆਂ ਜਾਂਦੀਆਂ, ਕਿਹੜਾ ਗਰੋਹ ਕੰਮ ਕਰ ਰਿਹਾ। ਔਰ ਜਿਹੜੀ ਵੱਡੀ ਹੈਰਾਨੀ ਵਾਲੀ ਗੱਲ ਇਹ ਹੈ ਕਿ ਇਹਨਾਂ ਨਾਲ ਹੋਰ ਵੀ ਬਹੁਤ ਸਾਰੇ ਲੋਕ ਸੀਗੇ ਜਿਹੜੇ ਪੀੜਤ ਸੀਗੇ, ਪਰ ਉਹ ਸਾਥ ਛੱਡ ਕੇ, ਲੇਕਿਨ ਇਹ ਆਪਣੀ ਲੜਾਈ ਲੜ ਰਹੇ ਆਪਣੇ ਸਾਥੀਆਂ ਦੇ ਨਾਲ। ਸੁਖਜਿੰਦਰ ਜੀ, ਬਹੁਤ ਨਿੱਘਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ। ਅੱਛਾ, ਇਹ ਆਪਣਾ ਜੀ ਮੰਗਲਵਾਰ ਰਾਤ ਨੂੰ ਹੋਇਆ ਕੰਮ ਮੇਰਾ ਗੱਡੀ ਦਾ।
ਕਿੱਦਣ ਚੋਰੀ ਹੋਈ ਹੈ? ਅੱਛਾ ਜੀ, ਤੇ ਤੁਹਾਡੀ ਬੱਸ ਨੂੰ ਕੀ ਨੁਕਸਾਨ ਪਹੁੰਚਾਇਆ ਪਹਿਲਾਂ ਦੱਸੋ।
ਹਾਂਜੀ, ਪਹਿਲਾਂ ਤਾਂ ਇਹ ਤਾਂ ਬੈਟਰਾ ਖੋਲ੍ਹ ਕੇ ਲੈ ਗਏ, ਠੀਕ ਹੈ।
ਹੂੰ।
ਨਵਾਂ ਬੈਟਰਾ ਰਖਾਇਆ ਸੀਗਾ 2 ਦਿਨ ਹਜੇ, 2 ਮਹੀਨੇ ਪਹਿਲੇ ਰਖਾਇਆ ਸੀਗਾ।
ਅੱਛਾ ਜੀ,
ਅਤੇ ਉਹ ਤੋਂ ਬਾਅਦ ਫਿਰ ਪ੍ਰੈਸ਼ਰ ਜੱਕ ਸੀਗਾ, ਇੱਕ ਗੱਡੀ 'ਚ ਕੈਮਰਾ ਲੱਗਾ ਸੀ, ਡੀਜ਼ਲ ਦੀ ਟੈਂਕੀ ਭਰਾ ਖੜ੍ਹੀ ਕੀਤੀ, ਉਹ ਵੀ ਪੈਪ ਪੂਪ ਵੱਢ ਗਏ ਤਾਂ ਉਹ ਵੀ ਸਾਰਾ ਸ਼ੀਸ਼ਾ ਵੀ ਤੋੜਿਆ, ਪਿਛਲਾ ਸ਼ੀਸ਼ਾ ਤੋੜ ਕੇ ਲੈ ਉਹ ਵੀ ਸਾਰਾ।
ਠੀਕ। ਅੱਛਾ, ਸ਼ੀਸ਼ਾ ਵਗੈਰਾ ਵੀ ਤੋੜਿਆ? ਹੂੰ। ਟੋਟਲ ਕਿੰਨਾ ਨੁਕਸਾਨ ਸੀ?
ਟੋਟਲ ਮੇਰਾ 22,000 ਦਾ ਨੁਕਸਾਨ ਕਰਕੇ ਗਏ ਜੀ।
ਠੀਕ ਹੈ ਜੀ, 22,000 ਦਾ ਨੁਕਸਾਨ ਕਰਕੇ ਜਦੋਂ ਚੋਰ ਦਾਖਲ ਹੁੰਦੇ ਤੁਹਾਡੀ ਬੱਸ ਦੇ ਅੰਦਰ, ਫਿਰ ਤੁਹਾਨੂੰ ਪਤਾ ਕਿੱਦਾਂ ਲੱਗਦਾ ਕਿ ਕਿਹੜਾ ਚੋਰ ਆ, ਉਹਦੇ ਤੱਕ ਕਿਵੇਂ ਪਹੁੰਚ ਹੁੰਦੀ ਆ?
ਹਾਂਜੀ ਹਾਂਜੀ ਹਾਂਜੀ। ਪਹਿਲਾਂ ਜੀ ਸਵੇਰ ਨੂੰ ਜਦ ਮੈਂ ਗਿਆ, ਗੱਡੀ ਖੋਲ੍ਹੀ ਤਾਂ ਹੈ ਹੀ ਨਹੀਂ ਸੀ ਸਾਰਾ ਸਮਾਨ।
ਹੂੰ
ਫਿਰ ਅਸੀਂ ਸਵੇਰੇ 7 ਵਜੇ ਤੱਕ ਦੇਖੀ, ਮੇਰੇ ਨਾਲ ਇੱਕ ਬੰਦੇ ਗੱਡੀ ਹੋਰ ਖੜ੍ਹੀ ਸੀ, ਆਪਣਾ ਪੰਮਾ ਮੁੰਡਾ, ਉਹਦੀ ਗੱਡੀ ਦੀ ਵੀ ਬੈਟਰੀ ਨਾਲ ਉਹਦੇ ਵੀ ਲੋਕ ਲੋਕ ਤੋੜ ਗਏ।
ਹੂੰ। ਉਹਦੀ ਵੀ ਸਕੂਲ ਬੱਸ ਹੈ?
ਉਹਦੀ ਵੀ ਸਕੂਲ ਬਾਅਦ ਉਹਦਾ ਵੀ ਲੋਕ ਲੋਕ ਬੈਟਰੀ ਬੂਟਰੀ ਉਹਦੀ ਵੀ ਲੈ ਗਏ, ਪੱਟ ਕੇ ਉਹਦੀ ਲੈ ਗਏ।
ਠੀਕ ਹੈ ਜੀ, ਠੀਕ ਹੈ।
ਠੀਕ ਹੈ, ਅਸੀਂ ਦੋਹੀ ਘੁੰਮਦੇ ਰਹੇ।
ਤਾਂ ਮਤਲਬ ਆਪਾਂ ਸੁਖਜਿੰਦਰ ਜੀ ਸਮਝੇ, ਉਸ ਰਾਤ ਚੋਰਾਂ ਨੇ ਸਿਰਫ ਤੁਹਾਡੀ ਬੱਸ ਨੂੰ ਨਿਸ਼ਾਨਾ ਨਹੀਂ ਬਣਾਇਆ, ਇੱਕ ਹੋਰ ਬੱਸ ਨੂੰ ਨਿਸ਼ਾਨਾ ਬਣਾਇਆ।
ਇੱਕ ਹੋਰ ਬੱਸ ਸੀ, ਇੱਕ ਟਰੱਕ ਵੀ ਸੀਗਾ।
ਤਿੰਨ ਤਿੰਨ ਵਹੀਕਲਸ ਨੂੰ ਬਣਾਇਆ।
ਤਿੰਨ ਵਹੀਕਲ ਸੀ ਉਦੋਂ ਚੋਰੀ ਹੋਏ, ਬੈਟਰੀ ਬੂਟਰੀ ਸਮਾਨ, ਹਾਂ ਸਮਾਨ ਚੋਰੀ ਹੋਇਆ ਜੀ।
ਠੀਕ ਹੈ, ਜਿੰਨਾਂ ਚੋਂ ਸਮਾਨ ਚੋਰੀ ਹੋਇਆ। ਹੂੰ
ਅਤੇ ਉਹਦੇ ਬਾਅਦ ਦੇ ਵਿੱਚ ਮੈਂ ਔਰ ਉਹ ਪੰਮਾ ਮੁੰਡਾ, ਅਸੀਂ ਦੋਹੀ ਜਾਣੀ ਕਿ ਕਾਫੀ ਨੱਠ ਭੱਜ ਕੀਤੀ, ਅਸੀਂ ਗੜ੍ਹਸ਼ੰਕਰ ਤੱਕ ਵੀ ਘੁੰਮੇ, ਅਸੀਂ ਬੰਦੇ ਲੱਭਦੇ ਰਹੇ ਅਸੀਂ।
ਹੂੰ। ਬੰਦਾ ਪਰੇਸ਼ਾਨ ਹੋ ਜਾਂਦਾ।
ਹਾਂ, ਉਹਦੇ ਬਾਅਦ ਦੇ ਵਿੱਚ ਸਾਨੂੰ ਜੀ ਇਤਲਾਹ ਮਿਲੀ ਆਪਣਾ ਮੁੰਡਾ, ਅਤੇ ਉਹ ਤੋਂ ਪਤਾ ਲੱਗਾ ਸਾਨੂੰ ਵੀ ਇਹ ਇੱਦਾਂ ਇੱਦਾਂ ਕਰਕੇ ਇੱਕ ਬੰਦਾ ਜੇਲ੍ਹ 'ਚੋਂ ਆਇਆ ਹੁਣੇ, ਇਹ ਕੰਮ ਚੋਰੀਆਂ ਦੇ ਕੇਸ 'ਚ।
ਹੂੰ।
ਉਹਨੇ ਪਹਿਲਾਂ ਵੀ ਹੁਣ ਦੋ ਕੁ ਦਿਨ ਹਜੇ ਪਹਿਲਾਂ ਤੁਹਾਤੋਂ ਇੱਕ ਗੱਡੀ ਦਾ ਬੈਟਰਾ ਬੂਟਰਾ ਚੋਰੀ ਕੀਤਾ।
ਬਾਪੂ ਜੀ ਦੀ ਗੱਡੀ ਦਾ। ਹੂੰ ਹੂੰ।
ਹਾਂ, ਬੈਟਰਾ ਬੂਟਰਾ ਚੋਰੀ ਕੀਤਾ ਉਹਨੇ ਵੀ ਤੁਸੀਂ ਇੱਕ ਵਾਰ ਜੇ ਦੇਖਣਾ ਤਾਂ ਉਹਦਾ ਇੰਨਾ ਕੁ ਪਤਾ ਵੀ ਇਹ ਗਲੀ ਦੇ ਵਿੱਚ ਸ਼ੱਕ ਦੇ ਆਧਾਰ 'ਤੇ ਅਸੀਂ ਗਏ ਸੀਗੇ।
ਅੱਛਾ ਜੀ।
ਅਤੇ ਉਹ ਬੰਦਾ ਸਾਡੇ ਅੜਕੇ ਨਹੀਂ ਆਇਆ, ਸ਼ਾਮ ਨੂੰ ਜਾ ਕੇ ਸਾਡੇ ਅੜਕੇ ਆਇਆ। ਉਹ ਵੀ ਉਹਦਾ ਮੁੰਡਾ ਬਸਿਆਲੇ ਦਾ ਜਿਹੜਾ ਉਹ ਉਹਦੇ ਚਾਚੇ।
ਹੂੰ। ਪਰ ਉਹ ਸਾਰਾ ਦਿਨ ਤੁਸੀਂ ਬੜੀ ਜੱਦੋ-ਜਹਿਦ ਕੀਤੀ, ਆਪਣਾ ਕੰਮ ਵੀ ਭੁੱਲ ਕੇ, ਗੱਡੀ ਤਾਂ ਸਟਾਰਟ ਹੋਣੀ ਨਹੀਂ ਸੀ।
ਹਾਂ, ਗੱਡੀ ਤਾਂ ਹੋਣੀ ਨਹੀਂ ਸੀ, 2 ਦਿਨ ਖੜ੍ਹੀ ਰਹੀ ਗੱਡੀ ਜੀ।
ਹੂੰ ਹੂੰ। ਫਿਰ ਸਕੂਲ 'ਚ ਵੀ ਪਰੇਸ਼ਾਨੀ ਆਈ ਹੋਣੀ ਜਿੱਥੇ ਬੱਚੇ ਨੂੰ ਛੱਡਣਾ,
ਫਿਰ ਬੱਚੇ ਪੇਰੈਂਟਸ ਉਹ ਆਪ ਹੀ ਛੱਡ ਗਿਆ ਜੀ।
ਤੇ ਇਕੱਲੇ ਇਕੱਲੇ ਨੂੰ ਫੋਨ ਕਰਨਾ ਪਿਆ ਹੋਣਾ।
ਹਾਂ, ਫੋਨ ਕਰਨਾ ਪਿਆ ਸਵੇਰੇ।
ਹੂੰ
ਹੁਣ ਛੋਟੇ ਛੋਟੇ ਬੱਚੇ ਠੰਡ 'ਚ ਖੜ੍ਹੇ ਰਹੇ ਸਵੇਰੇ, ਠੀਕ ਹੈ ਜੀ।
ਹੂੰ
ਉਹਨਾਂ ਨੂੰ ਇਕੱਲੇ ਇਕੱਲੇ ਨੂੰ ਫੋਨ ਕੀਤਾ ਵੀ ਮੈਂ ਮੈਸੇਜ ਦਿੱਤਾ ਵੀ ਭਾਈ ਛੱਡਿਓ, ਮੇਰੀ ਇੱਦਾਂ ਇੱਦਾਂ ਕਰਕੇ ਗੱਡੀ ਚੋਰੀ ਹੋ ਗਈ ਆ।
ਹੂੰ।
ਅਤੇ ਉਹਦੇ ਬਾਅਦ ਦੇ ਵਿੱਚ ਹੁਣ ਤਾਂ ਜੀ ਮੈਂ ਬੈਟਰੀ ਬੂਟਰੀ ਨਵੀਂ ਰਖਾਈ ਆ, ਕੰਮ ਕੁਮ ਕਰਾਇਆ ਗੱਡੀ ਦਾ, ਕਰਾ ਕੇ ਹੁਣ 2 ਦਿਨ ਹੋ ਗਏ ਚਲਾਉਂਦਾ ਆ ਮੈਂ, 2 ਦਿਨ ਖੜ੍ਹੀ ਰੱਖੀ ਹੈ ਜੀ।
ਤੇ ਹੁਣ ਕਿੰਨੇ ਦਿਨ ਹੋ ਗਏ ਗੱਡੀ ਨਹੀਂ ਚੱਲ ਰਹੀ? ਅੱਛਾ, ਪਰ ਬਚਤਾ ਕਿੰਨੀ ਹੈ ਕਿ?
ਬਚਦਾ ਤਾਂ ਤੁਹਾਨੂੰ ਪਤਾ ਹੀ ਹੈ ਜੀ ਕਿ ਬਚਦਾ ਬੁਚਦਾ ਤਾਂ ਕੁਛ ਨਹੀਂ।
ਹੂੰ। ਅੱਛਾ, ਫਿਰ ਕੀ ਹੋਇਆ, ਫਿਰ ਕੀ ਸ਼ਾਮ ਨੂੰ ਜਦੋਂ ਪਹੁੰਚੇ?
ਸ਼ਾਮ ਨੂੰ ਉਹ ਮੁੰਡਾ ਜਿਹੜਾ ਜੀ ਬਸਿਆਲੇ ਦਾ ਆ ਅਤੇ ਖਰਾਦ ਦੀ ਦੁਕਾਨ, ਉਹਦੇ ਚਾਚੇ ਦੇ ਮੁੰਡੇ ਨੇ ਕਿਤੇ ਬੱਸ ਅੱਡੇ ਉਹਨੇ ਦੇਖ ਲਿਆ ਜੀ, ਉਹਨੇ ਫੜਿਆ।
ਅੱਛਾ।
ਉਹਨੇ ਸਾਨੂੰ ਫੋਨ ਕੀਤਾ, ਅਸੀਂ ਸਾਰੇ ਜਣੇ, ਮੈਂ, ਪੰਮਾ, ਇੱਕ ਮਿਸਤਰੀ ਆ ਇੱਥੇ ਆਪਣਾ ਟਰੱਕ ਯੂਨੀਅਨ ਕੰਮ ਕਰਦਾ ਇਹ।
ਅੱਛਾ ਜੀ, ਉਹ ਤੁਹਾਡੀ ਮਦਦ ਲਈ ਗਿਆ ਨਾਲ?
ਹਾਂ, ਉਹ ਮਦਦ ਲਈ ਗਿਆ ਸਾਡੇ, ਮਦਦ ਲਈ ਗਿਆ ਅਤੇ ਬਾਅਦ ਦੇ ਵਿੱਚ ਜਦ ਫੜ ਫੁੜ ਲਿਆਂਦਾ ਅਤੇ ਫਿਰ ਉਹਨੇ ਚੋਰ ਪਹਿਲਾਂ ਮੰਨਦਾ ਨਹੀਂ ਸੀ, ਮੰਨਦਾ ਵੀ ਨਹੀਂ ਸੀ ਵੀ ਮੈਂ ਚੋਰੀ ਕੀਤੀ ਆ।
ਅੱਛਾ ਜੀ। ਹੂੰ।
ਬਾਅਦ 'ਚੋਂ ਕਹੀ ਵੀ ਜਾਂਦਾ ਤੁਹਾਨੂੰ ਇਹ ਰਿਕਵਰੀ ਮੈਂ ਕਰਕੇ ਦੇ ਦਿੰਦਾ।
ਅੱਛਾ, ਉੱਦਾਂ ਕਹਿੰਦਾ ਸੀ ਮੈਂ ਚੋਰੀ ਨਹੀਂ ਕੀਤੀ, ਪਰ ਕਹਿੰਦਾ ਤੁਹਾਨੂੰ ਮੈਂ ਦੇ ਦੇਦਾ।
ਹਾਂ, ਰਿਕਵਰੀ ਦੇ ਦਿੰਦਾ ਤੁਹਾਨੂੰ ਮੈਂ, ਤੁਹਾਨੂੰ ਤੁਹਾਡੇ ਬੈਟਰੀ ਮਿਲ ਜੂਗੇ।
ਓਕੇ। ਅੱਛਾ,
ਹੈਂ, ਮੈਂ ਕਿਹਾ ਠੀਕ ਹੈ, ਸਾਡੇ ਬੈਟਰੀ ਸਾਨੂੰ ਭਾਈ ਦੇ ਦੇ ਅਸੀਂ।
ਮਤਲਬ ਆਪਾਂ ਗੱਲ ਸਮਝੀਏ ਚੋਰ ਕਿੰਨੇ ਸ਼ੈਤਾਨ ਆ। ਇਹਨਾਂ ਨੂੰ ਕਹਿੰਦਾ ਭਾਈ ਸਾਹਿਬ ਨੂੰ, ਮੈਂ ਤੁਹਾਡਾ ਬੈਟਰਾ ਚੋਰੀ ਨਹੀਂ ਕੀਤਾ, ਪਰ ਤੁਹਾਨੂੰ ਤੁਹਾਡਾ ਬੈਟਰਾ ਮਿਲ ਜੂਗਾ।
ਹਾਂ, ਬੈਟਰਾ ਮਿਲ ਜੂਗਾ।
ਇਹਦਾ ਮਤਲਬ ਕੀ ਹੈ?
ਮਤਲਬ ਤਾਂ ਹੁਣ ਉਹ ਜਾਣੇ, ਰੱਬ ਜਾਣੇ ਉਹ ਕਿਆ ਕਰਦਾ ਕਿਆ ਨਹੀਂ।
ਠੀਕ ਹੈ ਜੀ।
ਅਤੇ ਬਾਅਦ ਦੇ ਵਿੱਚ ਅਸੀਂ ਉਹਨੇ ਫਿਰ ਉਹਨੇ ਨੂੰ 12 ਘੰਟੇ ਦਾ ਟਾਈਮ ਦਵਾ, ਵੀ 12 ਘੰਟੇ ਦਾ ਟਾਈਮ ਦਵਾ, 12 ਘੰਟੇ ਦਾ ਟਾਈਮ ਦਵਾ ਮੈਨੂੰ ਵੀ ਮੈਂ ਬੈਟਰੀ ਲਿਆ ਕੇ ਦੇ ਦਿੰਦਾ, ਵੀ ਦੂਏ ਦੇ ਕੱਲ੍ਹ ਨੂੰ ਸਾਨੂੰ ਬੈਟਰੀ ਮਿਲ ਜੂਗੇ।
ਹੂੰ ਹੂੰ ਹੂੰ
ਚਲੋ ਅਸੀਂ ਛੱਡਤਾ ਉਹਦੇ ਕਹਿਣ 'ਤੇ ਵੀ ਚਲੋ ਹਾਂ ਵੀ ਚਲੋ ਅਸੀਂ ਸਾਡਾ ਬੰਦਾ ਆਪਣਾ ਸੀਗਾ, ਠੀਕ ਹੈ ਜੀ, ਅਸੀਂ ਜਾਣਦੇ ਇਹਨੂੰ, ਠੀਕ ਹੈ ਜੀ, ਕਿਉਂਕਿ ਇਹ ਬੰਦੇ ਨੇ ਨਾ ਪਹਿਲੇ ਚਲੋ ਚੋਰ ਆਏ ਨੇ, ਪਹਿਲਾਂ ਬੱਕਰੀਆਂ ਬੁੱਕਰੀਆਂ ਕਾਫੀ ਕੁਝ ਚੱਕਿਆ ਨੇ, ਅਤੇ ਉਹ ਇਸ ਕਰਕੇ ਇਹਦੀ ਨਿਗਾਹ ਸੀਗਾ ਬੰਦਾ, ਠੀਕ ਹੈ ਜੀ।
ਚੋਰ ਤੇ ਭਰੋਸਾ ਕਰ ਲਿਆ। ਠੀਕ ਹੈ।
ਤਾਂ ਫਿਰ ਬਾਅਦ ਦੇ ਵਿੱਚ ਵੀ ਅਸੀਂ ਦੂਆ 'ਤੇ ਛੱਡਤਾ, ਅਗਲੇ ਦਿਨ ਅਸੀਂ ਸਾਡੇ ਫੇਰ ਨਾਲ ਡਿੱਕੇ ਆਇਆ ਜੀ ਇਹ।
ਹੂੰ
ਜੇ ਅਗਲੇ ਦਿਨ ਨਹੀਂ ਆਇਆ, ਫਿਰ ਇਹਨੇ ਕੀ ਕੀਤਾ, ਇਹਨੇ ਬੈਟਰਾ ਗੌਤਮ ਰਾਈਸ ਮਿਲ ਦੇ ਉਹਨਾਂ ਦੀ ਗੱਡੀ 'ਚੋਂ ਕੱਢ ਕੇ ਸਾਨੂੰ ਦੇਣ ਆ ਗਿਆ।
ਕਿਤੇ ਹੋਰ ਚੋਰੀ ਕੀਤੀ।
ਹਾਂ, ਗੌਤਮ ਰਾਈਸ ਮਿਲ ਕਰਿਆਮ ਰੋਡ 'ਤੇ ਹੈ ਜਿਹੜੀ, ਉਹਨਾਂ ਦਾ ਬੈਟਰੀ ਉਹਨਾਂ ਦੀ ਕੱਢੀ, ਕੱਢ ਕੇ ਸਾਨੂੰ ਦੇਣ ਆ ਗਿਆ ਅਤੇ ਬੈਟਰੀ ਰੱਖ ਦਿੱਤੀ।
ਹੂੰ ਓਕੇ
ਮੁੰਡਾ ਆ ਬਸਿਆਲੇ ਦਾ, ਉਹਦੀ ਖਰਾਦੀ ਦੁਕਾਨ ਆ ਸਤਲੁਜ ਪੰਪ ਨਾਲ, ਉਹਦੀ ਦੁਕਾਨ ਦੇ ਪਿੱਛੇ ਰੱਖ ਗਿਆ, ਠੀਕ ਹੈ ਜੀ।
ਓਕੇ ਓਕੇ, ਠੀਕ ਹੈ।
ਫਿਰ ਅਸੀਂ ਉਹਨੂੰ ਕਿਹਾ ਵੀ ਸਾਡਾ ਤਾਂ ਬੈਟਰਾ ਹੈ ਨਹੀਂ ਭਾਈ, ਅਸੀਂ ਫੋਟੋ ਮੰਗਾਈ, ਅਸੀਂ ਤਾਂ ਉਹਦੇ ਘਰੇ ਖੜ੍ਹੇ ਬੈਠੇ ਸੀਗੇ ਚੋਰ ਦੇ, ਅਤੇ ਅਸੀਂ ਬੈਟਰੀ ਬੂਟਰੀ ਫੋਟੋ ਮੰਗਾਈ, ਅਸੀਂ ਕਿਹਾ ਵੀ ਸਾਡਾ ਤਾਂ ਬੈਟਰਾ ਹੈ ਨਹੀਂ, ਠੀਕ ਹੈ ਜੀ।
ਹੂੰ ਠੀਕ ਹੈ ਜੀ। ਹੂੰ ਹੂੰ ਹੂੰ।
ਅਤੇ ਬਾਅਦ 'ਚ ਉਹ ਜਵਾਬ ਇਹ ਸੀ, ਕਹਿੰਦਾ ਨਹੀਂ ਇਹੀ ਬੈਟਰਾ ਰੱਖ ਲਓ ਵੀ ਇੱਕ ਬੈਟਰਾ ਹੋਰ ਤੁਹਾਨੂੰ ਮੈਂ ਸ਼ਾਮ 'ਤੇ ਕਰ ਦਿੰਦਾ।
ਫਿਰ ਉਹਦਾ ਜਵਾਬ ਕੀ ਸੀ? ਅੱਛਾ, ਐਕਸਟਰਾ ਦੇ ਦਿੰਦਾ।
ਹਾਂ ਵੀ ਇੱਕ ਬੈਟਰਾ ਤੁਹਾਨੂੰ ਹੋਰ ਨਹੀਂ, ਦੂਈ ਗੱਡੀ ਦਾ ਜਿੱਦਾਂ ਹੁਣ ਦੂਈ ਬੱਸ ਵੀ ਸੀ, ਵੀ ਦੂਈ ਬੱਸ ਵਾਲੇ ਨੂੰ ਵੀ ਇੱਕ ਬੈਟਰਾ ਦੇ ਦਿੰਦਾ, ਹਾਂ ਵੀ ਅਸੀਂ ਬੈਟਰਾ ਹੋਰ ਕਰ ਦਿੰਦੇ।
ਓਕੇ ਓਕੇ, ਪੰਮੇ ਨੂੰ ਵੀ ਹੋਰ ਕਰ ਦਿੰਦਾ।
ਮੈਂ ਕਿਹਾ ਵੀ ਨਹੀਂ ਵੀ ਫਾਇਦਾ ਨਹੀਂ ਕੋਈ।
ਹੂੰ
ਫਿਰ ਉਹਨੂੰ ਅਸੀਂ ਕਿਹਾ ਮੈਨੂੰ ਵੀ ਇਹਨੂੰ ਫੜਾਉਣਾ ਹੀ ਚੰਗਾ ਆ, ਵੀ ਫਾਇਦਾ ਕੋਈ ਨਹੀਂ, ਅੱਗੇ ਅੱਗੇ ਵੱਧ ਜਾਣਾ ਕੰਮ ਇਹ ਤਾਂ ਹੋਰ ਕਿਸੇ ਦੇ ਵੀ ਚੋਰੀ ਮਾਰੂਗਾ, ਫਿਰ ਫਾਇਦਾ ਕੋਈ ਨਹੀਂ, ਉਹ ਵੀ ਸਾਡੇ ਭਰਾ ਹੀ ਆ ਨਾਲ ਦੇ, ਠੀਕ ਹੈ ਨਾ ਜੀ, ਵੀ ਹੋਰਾਂ ਦੀ ਪੱਟ ਪੱਟ ਖੱਜਲ ਖਵਾਰੀ ਕਰਦਾ, ਫਾਇਦਾ ਨਹੀਂ।
ਹੂੰ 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 ਹੂੰ।
ਫਿਰ ਇਹਨੂੰ ਚੁਕਾਤਾ ਸੀ ਅਸੀਂ, ਪੁਲਿਸ ਵਾਲਿਆਂ ਨੂੰ ਫੜਾਤਾ ਸੀ, ਮੁਲਾਜ਼ਮ ਲੈ ਗਏ ਸੀਗੇ ਇਹਨੂੰ, ਆ ਕੇ ਲੈ ਕੇ ਪਰਚਾ ਦੇ ਦਿੱਤਾ ਸੀ ਇੱਥੇ।
ਫਿਰ ਤੁਸੀਂ ਪੁਲਿਸ ਵਾਲੇ ਨੂੰ ਫੜਾਤਾ। ਓਕੇ। ਉਹ ਮੇਰੇ ਖਿਆਲ ਤਸਵੀਰ ਵੀ ਅੱਜ ਅਖਬਾਰਾਂ ਵਿੱਚ ਪਬਲਿਸ਼ ਹੋਈ ਹੋਈ ਹੈ।
ਹਾਂਜੀ, ਮੇਰੇ ਖਿਆਲ ਸ਼ਾਇਦ ਉਹਦੀ ਕੀਤੀ ਹੋਵੇ।
ਹਾਂ, ਤਿੰਨ ਚਾਰ ਜਿਹੜੇ ਬੈਟਰੀ ਰਿਕਵਰ ਫਿਰ ਤੁਸੀਂ ਕਰਾਏ ਉਹ?
ਹਾਂਜੀ, ਉਹ ਬੈਟਰਾ ਅਸੀਂ ਇੱਕ ਰਿਕਵਰ ਕਰਾਇਆ ਜੀ। ਫਿਰ ਉਹ ਚੋਰ ਨੇ ਅੱਗੇ ਵੀ ਇਹਨਾਂ ਨੂੰ ਮੁਲਾਜ਼ਮਾਂ ਨੂੰ ਦੱਸਿਆ ਹੋਣਾ, ਫਿਰ ਸਾਹਿਬ ਉਹਨਾਂ ਨੂੰ ਇਹਨਾਂ ਨੂੰ ਦੱਸਿਆ ਹੋਣਾ ਵੀ ਅੱਗੇ ਕਿਹੜਾ ਖਰਾਤੀ ਆ, ਉਹ ਇਹਦਾ ਨਾਮ ਆ ਕਬਾੜੀਆ ਕਿਹੜਾ ਆ।
ਹੁਣ ਦੇਖੋ, ਇੱਕ ਗੱਲ ਤਾਂ ਸ਼ੋਰ ਹੋ ਗਈ ਕਿ ਚੱਕ ਕੇ ਬੈਟਰੀਆਂ ਕਬਾੜੀਆਂ ਨੂੰ ਵੇਚਦੇ ਆ।
ਕਬਾੜੀਆਂ ਕੋਲ ਜਾਂਦੀਆਂ ਜੀ।
ਇਹ ਕਿਹੜੇ ਕਬਾੜੀਆਂ ਨੂੰ ਵੇਚਣ ਜਾਂਦਾ ਸੀ?
ਹੁਣ ਇੱਕ ਤਾਂ ਜੀ ਇਹ ਗੜਸ਼ੰਕਰ ਕਹਿੰਦਾ ਸੀ, ਠੀਕ ਹੈ ਜੀ, ਇੱਕ ਹੁਣ ਰੱਬ ਹੁਣ ਜਿਹੜਾ ਇਹ ਚੱਕਿਆ ਕਬਾੜੀਆ ਸ਼ਾਇਦ ਇਹ ਵੀ ਹੋ ਸਕਦਾ ਜੀ।
ਹਾਂ ਹਾਂ, ਕਿੱਥੇ ਤੱਕ ਬੜੇ ਜਿਹੜਾ ਚੱਕਿਆ?
ਇਹ ਆਪਣਾ ਛੋਟੂ ਲਾਲਾ ਜੀ ਆ ਖਾਰਾ ਕਲੋਨੀ ਕੋਲ ਆ, ਹੈਗਾ ਯੂਪੀ ਦਾ ਇਹ ਬੰਦਾ, ਠੀਕ ਹੈ ਜੀ, ਪੰਜਾਬੀ ਨਹੀਂ ਹੈਗਾ ਇਹ।
ਖਾਰਾ। ਓਕੇ, ਪੰਜਾਬੀ ਨਹੀਂ ਆ।
ਪੰਜਾਬੀ ਬੰਦੇ ਤਾਂ ਆਪਣੇ ਕਰਦੇ ਨਹੀਂ ਜੀ ਦੋ ਉਹ ਇਹ ਸਮਾਨ, ਇਹ ਜਿੰਨੇ ਭਈਏ ਆਏ ਸਾਰੇ ਇਹੀ ਚੱਕਦੇ ਵੀ 2 ਨੰਬਰ ਦਾ ਸਮਾਨ ਚੱਕਦੇ।
ਤੇ ਗੜਸ਼ੰਕਰ ਏਰੀਏ 'ਚ ਵੀ ਕਬਾੜੀਆ ਜਿਹੜਾ ਉਹ ਵੀ ਪ੍ਰਵਾਸੀ ਆ?
ਗੜਸ਼ੰਕਰ 'ਚ ਵੀ ਹਾਂਜੀ ਹਾਂਜੀ ਹਾਂਜੀ, ਉਹ ਵੀ ਪ੍ਰਵਾਸੀ ਆ, 3 ਦਿਨ ਤੋਂ ਦੁਕਾਨ ਨਹੀਂ ਖੋਲ੍ਹੀ ਹੈਗੀ ਜੀ।
ਅੱਛਾ, ਭੱਜਿਆ ਆ।
ਹਾਂਜੀ, ਭੱਜਿਆ ਭੱਜਿਆ ਕਿ ਇਹ ਪਤਾ ਨਹੀਂ ਹੈਗਾ, ਰੱਬ ਜਾਣੇ ਜੀ ਹੁਣ।
ਤੇ ਹੁਣ ਪੁਲਿਸ ਕੰਪਲੇਂਟਡ ਤੁਸੀਂ ਆ, ਤੁਹਾਡੀ ਕੰਪਲੇਂਟ ਤੇ ਪਰਚਾ ਹੋਇਆ, ਤੇ ਫਿਰ ਹੁਣ ਪੁਲਿਸ ਕੀ ਕਹਿੰਦੀ, ਸਟੇਟਸ ਕੀ ਹੈ?
ਹਾਂਜੀ, ਕੰਪਲੇਂਟ ਹਾਂਜੀ ਮੇਰੀ, ਹਾਂਜੀ। ਹੁਣ ਇਹ ਵੀ ਹਜੇ ਤਾਂ ਸ਼ਨਾਖਤ ਹੀ ਹੋ ਰਹੀ ਹੈ ਬੈਟਰੀਆਂ ਦੀ, ਸ਼ਨਾਖਤ ਕਰਾਈ ਜਾਂਦੇ ਆ ਵੀ ਸਾਡੀਆਂ ਹਜੇ ਬੈਟਰੀਆਂ ਹੈ ਨਹੀਂ ਗੀਆਂ।
ਹੂੰ ਤੇ ਦੇਖੋ, ਨਵੀਆਂ ਬੈਟਰੀਆਂ ਚੋਰੀ ਕਰਕੇ ਲਿਆ, ਉਹਨੇ ਤੁਹਾਨੂੰ ਇਹ ਨਹੀਂ ਦੱਸਿਆ ਕਿ ਤੁਹਾਡੀ ਬੈਟਰੀ ਕਿੱਥੋਂ ਕਿਹਨੂੰ ਵੇਚੀ ਆ, ਕਿੱਥੇ ਆ?
ਨਸ਼ੇ 'ਚ ਤਾਂ ਜੀ ਇੰਨਾ ਆ, ਉਹ ਥੱਪੜਾਂ ਦੀ ਮਾਰ ਨੂੰ ਪਤਾ ਲੱਗਣ ਡਈ ਵੀ ਉਹ ਥੱਪੜ ਥੁੱਪੜ ਪੈਂਦੇ ਤਾਂ ਵੀ ਨਹੀਂ ਪਤਾ ਲੱਗਦਾ ਵੀ ਹਾਂ ਵੀ ਉਹਦੇ ਪੈਂਦੇ ਆ ਕਿ ਨਹੀਂ ਪੈਂਦੇ। ਉਹ ਤਾਂ ਪੁਲਿਸ ਵਾਲਿਆਂ ਨੇ ਕੁੱਟਿਆ ਉਹਨਾਂ ਦੇ, ਉਹ ਤਾਂ ਆਪਣੀ ਮਾਂ ਨੂੰ ਵੀ ਜਾਂਦਾ ਹੋਇਆ ਕਹਿਣ ਲੱਗਾ ਪੁਲਿਸ ਵਾਲੇ ਲੈ ਗਏ, ਮੰਮੀ ਮਗਰ ਰੋਟੀ ਲੈ ਕੇ ਆ ਜਾ।
ਹੂੰ ਅੱਛਾ, ਇੰਨੀ ਫਿਕਰ ਹੈ ਕਿ ਮੈਂ ਰੋਟੀ ਖਾਣੀ ਆ, ਕੁੱਟ ਮੈਂ ਖਾ ਲਈ, ਹੁਣ ਮੈਂ ਰੋਟੀ ਖਾਣ ਦਾ ਟਾਈਮ ਵੀ ਹੈਗਾ।
ਹੋਰ ਹਾਂ ਹਾਂ, ਮੇਰੀ ਰੋਟੀ ਲੈ ਕੇ ਆ ਜਾ ਮਗਰ। ਹੋਰ ਮੈਂ ਪੁੱਛੋ, ਅਸੀਂ ਤਾਂ ਹੁਣ ਕਮ ਸੇ ਕਮ 4 ਦਿਨ ਹੋ ਗਏ, ਸਾਡਾ ਤਾਂ ਨੁਕਸਾਨ ਜਿਹੜਾ ਹੋਇਆ ਹੋਇਆ, ਅਸੀਂ ਕਹਿੰਦੇ ਵੀ ਚਲੋ ਹੋਰ ਕਿਸੇ ਦਾ ਨਾ ਹੁਣ ਹੋਵੇ।
ਆ ਦੇਖੋ, ਇੱਕ ਕੰਗਾਲੀ ਉੱਤੋਂ ਆਟਾ ਗਿੱਲਾ ਹੋ ਜਾਵੇ, ਮੈਂ ਸਮਝ ਸਕਦਾ ਨਾ ਵੀ ਤੁਹਾਡਾ ਆਟਾ ਗਿੱਲਾ ਕਰ ਗਿਆ।
ਹਾਂ, ਹੁਣ ਤੁਹਾਨੂੰ ਪਤਾ ਹੀ ਡੀਜ਼ਲ ਵੀ 90 ਰੁਪਏ ਨੂੰ ਪੁੱਜਿਆ ਪਿਆ, ਸਾਡਾ ਤਾਂ ਕੋਈ ਬਚਣ ਬਚਣ ਵਾਲਾ ਕੰਮ ਹੈ ਨਹੀਂ, ਐਵੇਂ ਸੇਵਾ ਨਾਲ ਦਾ ਹੀ ਹੋ ਗਿਆ। ਹੁਣ ਤਾਂ 2 ਮਹੀਨੇ ਦੀ ਕਮਾਈ ਗਈ ਇੱਦਾਂ ਹੀ ਹੈ, ਤਾਂ ਕਰਕੇ ਹੁਣ ਇਹੀ ਲੱਗ ਬਸ ਸਾਡੇ ਸਕੂਲ ਬੱਸਾਂ ਦਾ ਕੰਮ ਆ ਜੀ ਬਸ।
2 ਮਹੀਨੇ ਦੀ ਕਮਾਈ ਗਈ ਹੈ। ਹੋਰ ਕੀ ਕੰਮ ਕਰਦੇ ਹੋ ਪਰਿਵਾਰ ਚਲਾਉਣ ਲਈ ਤੁਸੀਂ?
ਇਹੀ ਬੱਚਿਆਂ ਦਾ ਕੰਮ ਕਰਦੇ ਆ। ਹਾਂਜੀ, ਹੋਰ ਕੰਮ ਕੋਈ ਨਹੀਂ ਹੈਗਾ ਜੀ, ਐਵੇਂ ਤੁਹਾਨੂੰ ਕਹੀਏ।
ਤਾਂ ਹੀ ਤੁਸੀਂ ਗੁੱਸੇ 'ਚ ਨੇ। ਆਓ ਬਾਜੀ, ਤੁਸੀਂ ਦੱਸਦੇ ਸੀ ਕਬਾੜੀਏ ਦੀ ਗੱਲ ਕਰ ਰਹੇ ਸੀਗੇ, ਕਿੰਨੀ ਕੁ ਦੇਰ ਤੋਂ ਇਹਨੇ ਇੱਥੇ ਜਿਹੜੀ ਦੁਕਾਨ ਖੋਲੀ ਹੋਈ ਹੈ?
ਹਾਂਜੀ ਹਾਂਜੀ, ਪਹਿਲਾਂ ਇਹ ਮੂਸਾਪੁਰ ਰੋਡ 'ਤੇ ਹੁੰਦਾ ਸੀਗਾ ਇਹ, ਉਸ ਤੋਂ ਬਾਅਦ ਇਹ ਰਾਹੋਂ ਰੋਡ 'ਤੇ ਆਇਆ। ਹਾਂਜੀ, ਸੋਨੇ ਵਿੱਚ ਤਾਂ ਇਹੀ ਆਇਆ ਹੈ ਕਿ ਇਹ ਜਗ੍ਹਾ ਖਰੀਦ ਚੁੱਕਾ ਆ, ਇਸ ਵੇਲੇ ਉਹ ਆਪਣੀ ਜਗ੍ਹਾ 'ਤੇ ਬਿਜ਼ਨਸ ਕਰਦਾ ਪਿਆ ਹੈ।
ਅੱਛਾ, ਪਹਿਲਾਂ ਕਿਰਾਏ ਤੇ ਕੰਮ ਖੋਲਿਆ ਔਰ ਇੰਨੀ ਕੁ ਬੱਚਤ ਕਰ ਲਈ ਇੱਕ ਸਾਲ 'ਚ ਕਿ ਆਪਣੀ ਜਗ੍ਹਾ ਲੈ ਲਈ।
ਹਾਂਜੀ। ਹਾਂਜੀ ਹਾਂਜੀ।
ਜਿੱਥੇ ਸਾਡੇ ਪੰਜਾਬੀ ਪੰਜਾਬ ਛੱਡ ਕੇ ਜ਼ਮੀਨਾਂ ਵੇਚ ਕੇ ਬਾਹਰ ਜਾ ਰਹੇ ਆ, ਇਹ 2 ਨੰਬਰ ਦੀ ਕਮਾਈ ਇੰਨੀ ਸਪੀਡ ਨਾਲ ਕਰ ਰਹੇ ਆ ਕਿ ਆ ਕੇ ਕਿਰਾਏ ਦੀ ਜਗ੍ਹਾ ਨੂੰ ਮੁੜ ਕੇ ਖਰੀਦ ਲਿਆ।
ਹਾਂਜੀ ਹਾਂਜੀ, ਇਹ ਖਰੀਦ ਲਿਆ। ਹਾਂਜੀ, ਬੱਚੇ ਤਾਂ ਬਹੁਤ ਆ ਇਹਨਾਂ ਨੂੰ, ਇਹਨਾਂ ਕੋਲ ਸਾਰੇ ਚੋਰੀ ਦਾ ਮਾਲ ਇਹਨਾਂ ਕੋਲੇ ਜਾਂਦਾ ਪਿਆ ਹੈ, ਕੁਛ ਵੀ ਕਰ ਸਕਦੇ, ਕੋਈ ਵੀ ਚੀਜ਼ ਖਰੀਦ ਸਕਦੇ ਆ ਇਹ।
ਤੇ ਮੋਟਰਸਾਈਕਲ ਵੀ ਤੁਹਾਨੂੰ ਸ਼ੱਕ ਹੈ ਕਿ ਇਹੀ ਇਹਨਾਂ ਕੋਲ ਵੀ ਆਉਂਦੇ ਹੋ?
ਹਾਂਜੀ, ਮੋਟਰਸਾਈਕਲ ਦਾ ਨਹੀਂ ਜੀ ਹੋ ਸਕਦਾ ਇਹਨਾਂ ਕੋਲ ਹੋਰ ਸਮਾਨ ਨਿਕਲ ਸਕਦਾ ਕੋਈ ਵੀ, ਜੋ ਇਹਨਾਂ 'ਤੇ ਪੁੱਛਗਿੱਛ ਕੀਤੀ ਜਾ ਸਕਦੀ ਹੈ।
ਬੈਟਰੀਆਂ ਦਾ ਕਰ, ਜਿਵੇਂ ਕਿ ਕਿਹੜਾ ਸਮਾਨ ਨਿਕਲ ਸਕਦਾ?
ਹਾਂਜੀ, ਹੋਰ ਬੈਟਰੀਆਂ ਬੂਟਰੀਆਂ ਵਗੈਰਾ ਹੋਰ ਵੀ ਕੋਈ ਹੋ ਸਕਦਾ, ਘਰੇਲੂ ਹੋਰ ਮਹਿੰਗੇ ਮਹਿੰਗੇ ਸਮਾਨ ਆ ਜਿਹੜੇ ਚੋਰੀਆਂ ਹੁੰਦੀਆਂ, ਇਹ ਖਰੀਦਦੇ ਆ ਜੀ, ਤਾਂ ਹੀ ਐਡੀ ਵੱਡੀ ਜਗ੍ਹਾ ਖਰੀਦੀ ਹੈ ਇਹਨੇ।
ਉਹ ਆਪਣੀ ਦੁਕਾਨ ਇਹ ਨਾ ਆਪਣੀ ਇੱਥੇ ਨਹੀਂ ਖਰੀਦਦੇ, ਜੇ ਕਿ ਇਹ ਸਿੱਧਾ ਇਹਨਾਂ ਦੀ ਦੁਕਾਨ ਤੇ ਮਾਲ ਆਉਂਦਾ।
ਦੇਖੋ, ਲਿੰਕ ਤਾਂ ਹੋਊਗੇ ਇਹਦੇ।
ਇਹਨਾਂ ਨੇ ਆਪਣੇ ਅੱਡੇ ਬਣਾਏ ਹੋਏ ਭਾਜੀ, ਠੀਕ ਹੈ ਜੀ।
ਜਿਵੇਂ
ਜਿਵੇਂ ਕਿ ਇੱਕ ਵਾਰ ਤਾਂ ਮੈਂ ਮੇਰੇ ਆਪਣੇ ਅੱਖੀਂ ਦੇਖਣੀ ਦਰਿਆ ਪਰ ਹੈੱਡ ਦੇ ਉੱਪਰ ਉੱਥੇ ਸਵੇਰੇ ਤੜਕੇ ਤੜਕੇ ਮੈਂ ਬਜੀਦ ਨੂੰ ਜਾਂਦਾ ਸੀ। ਇੱਕ ਮੇਰੀ ਬੱਸ ਉੱਧਰੋਂ ਚੱਲਦੀ ਹੈ ਜੀ, ਇੱਕ ਮੇਰੀ ਇੱਥੇ ਲੋਕਲ ਚੱਲਦੀ ਹੈ ਜੀ, ਠੀਕ ਹੈ ਜੀ, ਦੋ ਬੱਸਾਂ ਮੇਰੇ ਕੋਲ। ਅਤੇ ਮੈਂ ਉੱਧਰੋਂ ਬਜੀਦ ਨੂੰ ਜਾਂਦਾ ਸੀ ਅਤੇ ਮੈਂ ਬਜੀਦ ਤੋਂ ਜਦੋਂ ਮੈਂ ਸਵੇਰੇ ਸਵੇਰੇ ਤੜਕੇ ਤੜਕੇ ਜਾਂਦਾ ਸੀ ਤਾਂ ਉੱਥੇ ਗੱਡੀ ਅਲਟੀ ਪਲਟੀ ਹੁੰਦੀ ਹੁੰਦੀ ਸੀ, ਵੀ ਜਾਣੀ ਕਿ ਦੋ ਪਿਕਅਪ ਖੜ੍ਹੀਆਂ ਆ, ਇੱਧਰੋਂ ਸਮਾਨ ਚੱਕ ਕੇ ਉੱਧਰ ਰੱਖਿਆ ਜਾਂਦਾ ਹੁੰਦਾ ਸੀ।
ਅਲਟੀ ਪਲਟੀ ਮਤਲਬ? ਅੱਛਾ, ਗੱਡੀ ਬਦਲ ਦੇਣੀ।
ਇਹ ਹਾਂ ਵੀ ਇਹ ਸਮਾਨ ਜਿੱਦਾਂ ਪਿੱਛੋਂ ਚੱਕਦੇ ਚੱਕ ਕੇ ਇੱਦਾਂ ਰਸਤੇ 'ਚ ਅਲਟੀ ਪਲਟੀ ਕਰਦੇ ਆ, ਕਰਕੇ ਅੱਗੇ ਤੋਂ ਅੱਗੇ ਪਹੁੰਚਾ ਦਿੰਦੇ। ਇਹ ਇੰਨਾ ਟਾਈਮ ਨਹੀਂ ਰੁਕਦੇ। ਜਿਹੜੀ ਚੋਰੀ ਦਾ ਮਾਲ ਤਾਂ ਰੱਖਦੇ ਨਹੀਂ ਦੁਕਾਨ 'ਤੇ ਇਹ।
ਮਤਲਬ ਜੇ ਕੈਮਰੇ ਖੰਗਾਲੇ ਗਏ ਤਾਂ ਫਿਰ ਕੈਮਰੇ 'ਚ ਦੇਖੂਗਾ ਗੱਡੀ ਵਾਪਸ ਆ ਗਈ ਆ, ਅੱਗੇ ਤਾਂ ਗਈ ਨਹੀਂ ਕਿਤੇ, ਸਮਾਨ ਦੂਜੀ ਗੱਡੀ 'ਚ ਪਾ ਦੇਣਾ।
ਹਾਂ ਹਾਂ, ਅੱਗੇ ਤਾਂ ਗਈ ਨਹੀਂ ਦੂਈ ਉਹ ਅੱਗੇ ਅੱਗੇ ਇਹਨਾਂ ਦਾ ਅੱਗੇ ਰੱਖਿਆ ਹੁੰਦਾ ਪੂਰਾ।
ਮਤਲਬ ਗਰੋਹ ਤਕੜਾ ਆ,
ਬਹੁਤ ਤਕੜਾ ਕੰਮ ਆ ਜੀ ਇਹਨਾਂ ਦਾ, ਇੱਦਾਂ ਨਹੀਂ ਹੈਗਾ ਜੀ ਇਹ।
ਜੜ੍ਹਾਂ ਡੂੰਘੀਆਂ।
ਹਾਂਜੀ, ਜਿਹੜਾ ਹੁਣ ਸਾਨੂੰ ਬੈਟਰਾ ਦਿੱਤਾ ਉਹਨੇ 15-20 ਮਿੰਟਾਂ ਦੇ ਵਿੱਚ ਬੈਟਰਾ ਪੱਟ ਕੇ ਲਿਆਇਆ ਉਹ ਬੰਦਾ, ਉਹ ਵੀ ਗੌਤਮ ਰਾਈਸ ਮਿਲ ਵਾਲਿਆਂ ਦੇ ਉਹ ਅੰਦਰੋਂ ਲਿਆਇਆ, ਚੌਂਕੀਦਾਰ ਰੱਖਿਆ, ਉਹਨੂੰ ਵੀ ਉਹਨੇ ਭਣਕ ਨਹੀਂ ਲੱਗਣ ਦਿੱਤੀ। ਹੈਂ ਜੀ, ਤੁਸੀਂ ਆਪਦਾ ਕਿੰਨਾ ਕੁ ਸ਼ਾਤਰ ਹੋਊਗਾ ਬੰਦਾ।
ਬਾਪੂ, ਮਿਹਨਤ ਚੋਰਾਂ ਦੀ ਪੂਰੀ, ਪਰ ਮਨ ਹਰਾਮੀ ਹੋ ਗਿਆ ਹੈ। ਕਹਿੰਦੇ ਸੋਚ ਨਹੀਂ ਬਦਲ ਸਕਦਾ ਬੰਦਾ
ਨਾ, ਇਹ ਹੁਣ ਜੀ ਕੀ ਕੀਤਾ ਜਾਵੇ ਇਹਨਾਂ ਦਾ?
ਹੈ।
ਇਹਨਾਂ ਨੂੰ ਇਹਦਾ ਇਹੀ ਕਰਨ ਜੀ ਪੁਲਿਸ ਵਾਲੇ।
ਪੁਲਿਸ ਵਾਲੇ ਹੀ ਕਰਨ ਨਾ, ਕਿਉਂਕਿ ਚੋਰਾਂ ਦੀ ਤਾਂ ਉਹੀ ਗੱਲ ਹੈ, ਕਹਿੰਦਾ ਮਰਿਆ ਨਹੀਂ ਆਕੜਿਆ ਆ।
ਹਾਂਜੀ ਹਾਂਜੀ, ਚੋਰਾਂ ਦੇ ਇਹੀ ਕਰਨ। ਹਾਂਜੀ ਹਾਂਜੀ, ਮਰਿਆ ਨਹੀਂ ਆਕੜਿਆ, ਉਹ ਕੰਮ ਹੈ ਇਹਦੇ ਨਹੀਂ, ਇਹਦਾ ਕੱਢ ਕੇ ਉੱਧਰ ਦੇ ਦਿੱਤਾ, ਉੱਧਰ ਕਰ।
ਹੈ, ਆਕੜਿਆ ਆ। ਹਾਂ।
ਸਾਡੀ ਤਾਂ ਮੈਡਮ 'ਤੇ ਉਮੀਦ ਆ, ਮੈਡਮ ਨੇ ਭਰੋਸਾ ਦਿੱਤਾ ਸਾਨੂੰ।
SHO ਸਾਹਿਬ ਤੇ ਕੀ ਕਿਹਾ ਮੈਡਮ ਨੇ ਤੁਹਾਨੂੰ?
ਹਾਂਜੀ, ਇਹ ਮੈਡਮ ਕਹਿੰਦੇ ਵੀ ਗੂਗਲ ਤੋਂ ਤਸੱਲੀ ਰੱਖੋ ਵੀ ਬੰਦੇ ਫੜੀ ਜਾਂਦੇ ਅਸੀਂ, ਵੀ ਅਸੀਂ ਕਰ ਦਿੰਦੇ, ਤੁਹਾਡਾ ਹੱਲ ਹੋ ਜਾਊਗਾ।
ਅੱਛਾ, ਉਹਦੀ ਨਿਸ਼ਾਨਦੇਹੀ ਤੇ ਬੰਦੇ ਫੜੀ ਜਾਂਦੇ ਆ।
ਹਾਂ ਵੀ ਫੜੀ ਜਾਂਦੇ ਅੱਗੇ ਅੱਗੇ ਜਿੱਦਾਂ ਹੁਣ ਕਰੀ ਜਾਓ, ਮੈਡਮ ਨੇ ਭਰੋਸਾ ਦਿੱਤਾ ਸਾਨੂੰ ਵੀ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਤੁਹਾਡਾ ਕੰਮ ਹੋ ਜਾਊਗਾ।
ਹੁਣ ਤੁਹਾਨੂੰ ਕੀ ਭਰੋਸਾ ਦਿੱਤਾ ਜਿਹੜਾ ਤੁਹਾਡਾ ਨੁਕਸਾਨ ਹੋ ਗਿਆ?
ਸਾਨੂੰ ਇਹੀ ਭਰੋਸਾ ਦਿੱਤਾ ਵੀ ਤੁਹਾਡਾ ਰਿਕਵਰ ਕਰਾਉਣ ਦੀ ਕੋਸ਼ਿਸ਼ ਕੀਤੀ ਜਾਊਗੀ।
ਇਕੱਲੇ ਬੈਟਰੀ ਨਾਲ ਤਾਂ ਨਹੀਂ ਤੁਹਾਡਾ ਨੁਕਸਾਨ ਦੀ ਭਰਪਾਈ ਹੋਣੀ।
ਤਾਂ ਹੁਣ ਇੱਦਾਂ ਇੰਨਾ ਕੁ ਤਾਂ ਹੋਣਾ ਨਹੀਂ ਹੈਗਾ ਜੀ, ਹੁਣ ਤਾਂ ਸਮਾਨ ਤਾਂ ਕਾਫੀ ਕੀਤਾ ਹੈ। ਬਾਕੀ ਜੇ ਹੁਣ ਜੇ ਬੁਲਾਉਣ ਤੇ ਉਹ ਬੋਲੂਗਾ ਤਾਂ ਸਹੀ, ਇੱਦਾਂ ਤਾਂ ਹੈ ਨਹੀਂ ਜੋ ਚੁੱਪ ਕਰਕੇ ਬੈਠੂਗਾ ਜੀ। ਹੈਗੇ ਤਾਂ ਪੱਕੇ ਹੁੰਦੇ ਇਹ ਬੰਦੇ, ਇੱਦਾਂ ਤਾਂ ਨਹੀਂ ਹੈਗਾ ਵੀ ਇੰਨੀ ਛੇਤੀ ਇਹ ਵੀ ਨਹੀਂ ਮੰਨਣਾ ਜਿਹੜੇ ਚੋਰੀ ਦਾ ਕੰਮ ਕਰਦੇ ਆ।
ਹਨਾ ਜੀ।
ਪੱਕੇ ਆ?
ਹਾਂ, ਹੈਗੇ ਤਾਂ ਪੱਕੇ।
ਛਿੱਤਰ ਖਾ ਕੇ ਚੰਮ ਪੱਕਾ ਹੋ ਗਿਆ।
ਇਹ ਤਾਂ ਬਹੁਤ ਜ਼ਿਆਦਾ ਜੀ, ਇਹ ਤਾਂ ਇਹਨਾਂ ਜੋ ਬਣੀਆਂ ਇਹਨਾਂ ਨੇ ਅੜੀਆਂ ਸੜੀਆਂ ਲਾਈਆਂ ਹੁੰਦੀਆਂ ਜੀ ਅੱਗੇ ਤੋਂ ਅੱਗੇ। ਹਾਂਜੀ।
ਅੱਛਾ, ਤੁਸੀਂ ਭਾਜੀ ਇੱਕ ਮਿੰਟ ਆਈਓ, ਸਾਰੇ ਆ ਜਾਓ।
ਹਾਂਜੀ।
ਚਲੋ ਤੁਸੀਂ ਸੁਖਜਿੰਦਰ ਬਾਈ ਹੁਣਾਂ ਦਾ ਸਾਥ ਦਿੰਦੇ, ਪਹਿਲਾਂ ਤੁਹਾਡੀ ਵੀ ਸ਼ਲਾਘਾ ਬਣਦੀ ਹੈ ਕਿ ਵੀਰ ਹੁਣਾਂ ਨਾਲ ਤੁਸੀਂ ਤੁਰੇ ਆ ਔਰ ਤੁਹਾਡੀ ਇਸ ਹਿੰਮਤ ਨਾਲ, ਹੌਸਲੇ ਨਾਲ ਜਿਹੜੀ ਤੁਸੀਂ ਜੱਦੋ-ਜਹਿਦ ਕਰ ਰਹੇ ਆ, ਬਾਕੀਆਂ ਦਾ ਬਚਾਅ ਹੋ ਜਾਣਾ। ਰਲ ਕੇ ਆਪਾਂ ਚਾਹੁੰਦੇ ਕੀ ਆ, ਇਨਸਾਫ ਦੀ ਮੰਗ ਹੈ ਕੀ ਸਾਡੀ?
ਇਨਸਾਫ ਦੀ ਮੰਗ ਇਹੀ ਆ ਜੀ, ਚੋਰ ਫੜੇ ਜਾਣ ਤੇ ਜੋ ਵੀ ਕਾਰਵਾਈ ਬਣਦੀ ਉਹ ਪੂਰੀ ਪ੍ਰੋਪਰ ਹੋਣੀ ਚਾਹੀਦੀ ਹੈ। ਜੋ ਸਾਡਾ ਨੁਕਸਾਨ ਹੋਇਆ ਆ, ਇਹਦੀ ਵੱਧ ਤੋਂ ਵੱਧ ਛੇ ਹੋ ਸਕਦਾ ਸਾਡੀ ਭਰਪਾਈ ਕੀਤੀ ਜਾਵੇ।
ਪੈਟਰੋਲਿੰਗ ਵਧਣੀ ਚਾਹੀਦੀ ਹੈ।
ਪੈਟਰੋਲਿੰਗ ਤਾਂ ਪਹਿਲਾਂ ਹੁਣ ਉਹ ਜ਼ਿਆਦਾ ਹੁੰਦੀ ਸੀ, ਹੁਣ ਐਤਕੀ ਘਟੀ ਉਹ ਥੋੜ੍ਹੀ ਜਿਹੀ, ਪੈਟਰੋਲੀਅਮ ਨਹੀਂ ਹੁੰਦੀ ਹੈਗੀ। ਜਿੱਦਾਂ ਅੱਗੇ ਸਾਡੀਆਂ ਗੱਡੀਆਂ ਤਾਂ ਸਾਡੀਆਂ ਬਾਹਰ ਹੀ ਖੜ੍ਹਦੀਆਂ ਜੀ। ਅੱਗੇ ਤਾਂ ਕਮ ਸੇ ਕਮ PCR ਵਾਲੇ ਹੁੰਦੇ ਸੀਗੇ। ਅਸੀਂ ਚਾਹੁੰਦੇ ਵੀ ਕਮ ਸੇ ਕਮ ਇੱਧਰ ਹੀ ਸੁੰਨੀਆਂ ਜਗ੍ਹਾ 'ਤੇ ਸੁੰਨੀਆਂ ਜਗ੍ਹਾ।
ਪਰ ਮੈਂ ਸੁਣਿਆ ਕਈ ਲੋਕੀ ਕਹਿੰਦੇ ਕਿ ਜਦ ਹੂਟਰ ਵੱਜਦਾ ਇਹਨਾਂ ਨੂੰ ਪਤਾ ਲੱਗ ਗਿਆ ਕੋਈ ਆ ਗਿਆ, ਸਾਈਡ ਤੇ ਲੁਕ ਜਾਂਦੇ ਆ, ਹੂਟਰ ਬੰਦ ਹੋਏ ਤਾਂ ਫਿਰ ਉਹ ਕੰਮ ਸ਼ੁਰੂ ਕਰ ਦਿੰਦੇ ਆ।
ਦਿਖਾਏ ਲੋਕੇ ਬਾਹਰ ਦੇ ਵਿੱਚ ਕਰ ਜਾਂਦੇ ਆ, ਬਾਅਦ 'ਚ ਸ਼ੁਰੂ ਕਰ ਦਿੰਦੇ ਆ, ਉਹ ਨਿਕਲ ਗਏ,
ਹਾਂ, ਉਹੀ ਤਾਂ ਗੱਲ ਹੈ ਜੀ, ਉਹਦਾ ਸਮਾਂ ਨਿਸ਼ਾਨੀ ਹੈ, ਉਹ ਤਾਂ ਪਤਾ ਲੱਗੇ ਜਾਂਦਾ ਅਗਲੇ ਨੂੰ ਤਾਂ
ਵੀ
ਪਤਾ ਲੱਗ
ਪਹਿਲਾਂ ਅਸੀਂ।
ਕੋਈ ਆ ਗਿਆ, ਕਹਿੰਦਾ ਹੁਣ ਟਿਕ ਕੇ ਬਹਿ ਜਾ।
ਹਾਂ, ਬਹਿ ਜਾਓ। ਹਾਂਜੀ, ਇਹੀ ਚੀਜ਼ ਹੈ, ਇਹ ਕਰਕੇ ਵੀ
ਪ੍ਰਸ਼ਾਸਨ ਦੇ ਆਪਣੇ ਕੈਮਰੇ ਵੀ ਵੱਡੇ ਵੱਡੇ ਲੱਗਣੇ ਚਾਹੀਦੇ ਆ, ਕਿਉਂਕਿ ਦੁਕਾਨਾਂ ਤੋਂ ਜਦੋਂ ਜਾ ਕੇ ਕੈਮਰੇ ਖੰਗਾਲਦੇ, ਨੰਬਰ ਪਲੇਟਾਂ ਤਾਂ ਆਉਂਦੀਆਂ, ਇਹਨਾਂ ਨੂੰ ਚਿਹਰੇ ਆਉਂਦੇ ਆ।
ਚਾਹੀਦੇ ਆ ਜੀ, ਚਾਹੀਦੇ ਆ। ਕਿਉਂਕਿ ਉਹ ਲਾਈਟ ਪੈਂਦੀ ਹੈ ਜੀ, ਇੱਕ ਧੁੰਦ ਦਾ ਟਾਈਮ ਹੈ, ਲਾਈਟ ਪੈਂਦੀ, ਉਹ ਮੂਹਰੇ ਕੈਮਰੇ ਬਲਰ ਜਿਹਾ ਆ ਜਾਂਦਾ ਹੈ ਮੂਹਰੇ, ਉਹ ਧੁੰਦਲੀ ਜਿਹੀ ਫੋਟੋ ਹੋ ਜਾਂਦੀ ਹੈ, ਨਹੀਂ ਪਤਾ ਲੱਗਦਾ ਪਿਆ ਜੀ ਕੌਣ ਗਿਆ ਕੌਣ ਨਹੀਂ।
ਹਾਂ, ਨਹੀਂ ਪਤਾ ਲੱਗਦਾ ਜੀ।
ਠੀਕ ਹੈ ਜੀ, ਅਸੀਂ ਤਾਂ ਇਹ ਚਾਹੁੰਦੇ ਵੀ ਹਾਂ ਵੀ ਜਿਹੜੀ ਸੁੰਨੀਆਂ ਸੁੰਨੀਆਂ ਜਗ੍ਹਾ ਮਾੜਾ ਜਿਹਾ ਉੱਧਰ ਨੂੰ ਥੋੜ੍ਹੀ ਜਿਹੀ ਗੇੜੀ ਰੱਖੀ ਜਾਵੇ, ਪਤਾ ਲੱਗੇ ਹਾਂ ਵੀ ਹੈ ਨਾ ਜੀ।
ਜੀ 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 ਬਾਈ ਜੀ, ਤੁਸੀਂ ਕੀ ਮੰਗ ਰੱਖਦੇ?
ਹਾਂ,
ਆਪਾਂ ਤਾਂ ਹੁਣ ਇਹੀ ਕਹਾਂਗੇ ਪ੍ਰਸ਼ਾਸਨ ਤੋਂ ਇਹਨਾਂ ਭਰਾਵਾਂ ਦਾ ਜਿਹੜਾ ਨੁਕਸਾਨ ਹੋਇਆ ਉਹ ਕਿਸ ਤਰ੍ਹਾਂ ਪੂਰਾ ਕੀਤਾ ਜਾਵੇ ਤੇ ਇਹਨਾਂ ਦੀ ਮਦਦ ਕੀਤੀ ਜਾਵੇ।
ਹੂੰ ਹੂੰ
ਨਹੀਂ ਤਾਂ ਹੁਣ ਇਹ ਵੀ ਗਰੀਬ ਆ ਜੀ, ਇਹਨਾਂ ਦੇ ਸਿਰੋਂ ਬੈਟਰਾ ਪਿਆ ਹੈ ਜੀ।
ਹੂੰ ਇਹਨਾਂ ਦੇ ਸਿਰ ਤੇ ਪੈ ਗਿਆ?
ਹਾਂਜੀ।
ਬਾਪੂ ਜੀ, ਤੁਹਾਡੇ ਸਿਰ ਤੇ ਬੈਟਰਾ ਪੈ ਗਿਆ, ਮਾਲਕਾਂ ਨੇ ਤੁਹਾਡੇ ਸਿਰ ਪਾਤਾ 6500 ਰੁਪਏ ਦਾ,
ਹਾਂਜੀ ਹਾਂਜੀ ਮੈਂ ਸਾਡੇ ਸਿਰ ਪਾਤਾ 6500 ਦਾ ਕਿੱਥੋਂ ਜੀ, ਇਹ ਟਰੱਕ ਦਾ ਹੈ ਜੀ 11-12 ਹਜ਼ਾਰ ਦਾ।
11,000 ਦਾ ਬੈਟਰਾ ਜੀ।
11-12 ਹਜ਼ਾਰ ਦਾ।
ਬਿਨਾਂ ਸਕ੍ਰੈਪ ਤੋਂ ਜੇ ਸਕ੍ਰੈਪ ਵਾਲੀ ਬੈਟਰੀ ਦਿੰਦੇ ਆ ਤਾਂ ਫੇਰ ਸਸਤਾ ਪਊਗਾ ਥੋੜ੍ਹਾ ਜਿਹਾ, ਨਹੀਂ ਤਾਂ ਬੈਟਰਾ ਉਹ ਸਿੱਧਾ 11-12 ਹਜ਼ਾਰ ਦਾ ਬੈਟਰਾ ਹੈ ਜੀ, ਜੇ ਬਿਨਾਂ ਸਕ੍ਰੈਪ ਤੋਂ ਲਈਏ ਤਾਂ।
ਹਾਂਜੀ ਹਾਂਜੀ
ਤੁਸੀਂ ਮੈਨੂੰ ਐਤਵਾਰ ਮਿਲੇ ਸੀਗੇ, ਮਤਲਬ ਐਤਵਾਰ ਤੋਂ ਸ਼ਨੀਵਾਰ ਹੋ ਗਿਆ, ਹਾਲੇ ਤੱਕ ਪਰੇਸ਼ਾਨੀ ਚੱਲਦੇ ਆ।
ਹਾਂਜੀ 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 ਪਰੇਸ਼ਾਨੀ ਹੈ ਜੀ, ਕਦੀ ਉੱਧਰ ਨੂੰ ਚੱਕਰ, ਕਦੀ ਉੱਧਰ ਨੂੰ ਚੱਕਰ।
ਬਾਪੂ ਜੀ ਦੀ ਅੱਖ 'ਚ ਮਾੜਾ ਦੇਖੋ ਮੋਇਸਚਰ ਆ ਗਿਆ। ਬਾਪੂ ਜੀ, ਉਮਰ ਕਿੰਨੀ ਤੁਹਾਡੀ?
ਮੇਰੀ ਜੀ ਹੋਣੀ ਆ 63-64 ਸਾਲ ਦੀ।
ਤੇ ਦੇਖੋ ਰਿਟਾਇਰਮੈਂਟ ਤੋਂ ਬਾਅਦ ਵੀ ਕੰਮ ਕਰ ਰਹੇ ਔਰ ਉਸ ਤੋਂ ਬਾਅਦ ਪਰੇਸ਼ਾਨੀ ਦੇਖੋ ਕਿੰਨੀ ਹੈ। ਕਿੱਥੇ ਭਲਾ ਹੋਊਗਾ ਉਹਨਾਂ ਦਾ ਜਿਹੜੇ ਇਹ ਮਾੜੇ ਕੰਮ ਕਰਕੇ, ਜਿਵੇਂ ਉਹ ਦੱਸਦੇ ਕਿ ਜਗ੍ਹਾ ਬਣਾ ਲਈ, ਪਰ ਉਹ ਜਗ੍ਹਾ ਨਹੀਂ ਇੱਕ ਦਿਨ ਖਾ ਜਾਣਾ ਬੰਦੇ ਨੂੰ ਜਿਹੜਾ ਇੱਦਾਂ ਦੇ ਕੰਮ ਕਰਦਾ। ਬਾਪੂ ਜੀ, ਬਹੁਤ ਹਮਦਰਦੀ ਸਾਡੀ ਤੁਹਾਡੇ ਨਾਲ। ਆਪਣਾ ਫੋਨ ਨੰਬਰ ਸ਼ੇਅਰ ਕਰ ਦਿਓ ਜੇ ਕੋਈ ਤੁਹਾਡੀ ਮਦਦ ਕਰਨੀ ਚਾਹੇ ਤਾਂ। ਤੁਹਾਡੇ ਸਿਰ ਪਾਤਾ।
ਹਾਂਜੀ ਹਾਂਜੀ।
ਕਿੰਨੀ ਦੇਰ ਹੋ ਗਈ ਉੱਥੇ ਕੰਮ ਕਰਦੇ ਨੂੰ ਤੁਹਾਨੂੰ?
ਉਹ ਇੱਥੇ ਤਾਂ ਹੋ ਗਿਆ ਜੀ, ਪਹਿਲਾਂ ਵੀ ਮੈਂ ਲਾ ਗਿਆ 4-5 ਸਾਲ, ਹੁਣ ਵੀ ਮੈਨੂੰ 1.5-2 ਸਾਲ ਹੋ ਗਏ ਇੱਥੇ ਹੀ ਆ।
ਚਲੋ, ਪਰ ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਸੋਚਣਾ ਚਾਹੀਦਾ ਜੀ, ਬਜ਼ੁਰਗ ਦਾ ਕੀ ਕਸੂਰ ਹੈ? ਹੈਂ, ਜੇ ਤਾਂ ਚੋਰੀ ਕਰਨ ਵਾਲੇ ਦਾ ਕਸੂਰ ਹੈ, ਬਾਪੂ ਦੇ ਨਾਲ ਆ ਕੇ ਲੜਾਈ ਤਾਂ ਲੜੋ ਫਿਰ।
ਬਹੁਤ ਚੋਰੀ ਕਰਨ ਦਾ। ਬਿਲਕੁਲ।
ਜੇ ਬਾਪੂ ਦੇ ਸਿਰ ਪਾਉਣਾ ਵੀ ਆ, ਫਿਰ ਆ ਕੇ ਲੜਾਈ ਤਾਂ ਲੜ ਲਓ। ਕੱਲਾ ਵਿਚਾਰਾ ਕਿੱਥੇ ਕਿੱਥੇ ਲੜਾਈ ਲੜੂਗਾ, ਕਿਵੇਂ ਉਹ ਘਰ ਚਲਾਊਗਾ? ਜੇ ਤੁਸੀਂ 11-12 ਹਜ਼ਾਰ ਉਹਦੇ ਸਿਰ ਤੇ ਪਾ ਦੋਗੇ, ਗੱਲ ਜਾਇਜ਼ ਨਹੀਂ ਹੈ, ਨਜਾਇਜ਼ ਹੈ ਜੀ। ਨੰਬਰ ਬਾਪੂ ਦਾ ਦੱਸ ਦਿਓ।
95019 ਜੀ, 64108।
95019 64108, ਹਰਬੰਸ ਇਹਨਾਂ ਦਾ ਨਾਂ ਆ।
ਹਾਂਜੀ, ਹਰਬੰਸ ਜੀ। ਹਾਂਜੀ।
ਤੇ ਬਾਪੂ ਜੀ ਦਾ ਨੰਬਰ ਤੁਹਾਡੇ ਨਾਲ ਸ਼ੇਅਰ ਕਰਦਾ, ਬਾਪੂ ਨਾਲ ਸੰਪਰਕ ਕਰ ਲਿਓ ਜੇ ਕੋਈ ਬਾਪੂ ਦੀ ਮਦਦ ਕਰਨਾ ਚਾਹੇ। ਇਸ ਟਾਈਮ ਬਾਪੂ ਨੂੰ ਬਹੁਤ ਜ਼ਰੂਰਤ ਹੈ ਮਦਦ ਦੀ। ਭਾਜੀ, ਮੰਗ ਤੁਹਾਡੀ?
ਮੰਗ ਇਹੀ ਆ ਭਾਜੀ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਬਾਪੂ ਜੀ ਹੁਣ ਸਿਆਣੇ ਆ ਤੇ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਦੇਖੋ ਇਸ ਉਮਰ, ਦੇਖੋ ਪੰਜਾਬ ਦੇ ਇੱਕ ਲਾਂਛਨ ਲੱਗਦਾ ਕਿ ਜੀ ਇਹ ਨਸ਼ੇ ਕਰਦੇ ਆ। ਆਹ ਦੇਖ ਲਓ, ਸਾਡੇ 64 64 65 65 ਸਾਲ ਦੇ ਬਜ਼ੁਰਗ ਵੀ ਮਿਹਨਤ ਕਰਦੇ ਆ, ਲੇਕਿਨ ਚੋਰ ਮਿਹਨਤ ਕਰਨ ਨਹੀਂ ਦਿੰਦੇ। ਜਿਹੜਾ ਸਿਸਟਮ ਖਰਾਬ ਹੋ ਗਿਆ, ਬਿਮਾਰ ਹੋ ਗਿਆ, ਉਹਦਾ ਇਲਾਜ ਬਹੁਤ ਜ਼ਰੂਰੀ ਆ, ਤਾਂ ਜੋ ਇਹ ਸਾਡੇ ਜਿਹੜੇ ਬਜ਼ੁਰਗ ਆ ਆਪਣੀ ਮਿਹਨਤ ਦੀ ਰੋਟੀ, ਇਮਾਨਦਾਰੀ ਦੀ ਰੋਟੀ ਖਾ ਸਕਣ।